ਤੁਸੀਂ ਸੁਣ ਰਹੇ ਹੋ ਪ੍ਰਿੰਸੀਪਲ ਤੇਜਾ ਸਿੰਘ ਦੀ ਸਵੈ ਜੀਵਨੀ ਆਰਸੀ ਦਾ 12ਵਾਂ ਭਾਗ, ਮਹਿੰਦਰਾ ਕਾਲਜ ਪਟਿਆਲਾ। ਬੰਬਈ ਛੱਡਣ ਤੋਂ ਪਹਿਲਾਂ ਜਸਟਿਸ ਤੇਜਾ ਸਿੰਘ ਜੀ ਨੇ ਮੇਰੇ ਲਈ ਪੰਜਾਬ ਯੂਨੀਵਰਸਿਟੀ ਵਿੱਚ ਥਾਂ ਬਣਾ ਰੱਖੀ ਸੀ। ਉਹਨਾਂ ਨੇ ਯੂਨੀਵਰਸਿਟੀ ਵਿੱਚ ਪੰਜਾਬੀ ਕੋਸ਼ ਅਤੇ ਪੰਜਾਬੀ ਹਿੰਦੀ ਪੁਸਤਕਾਂ ਤਿਆਰ ਕਰਨ ਲਈ ਇੱਕ ਪਬਲੀਕੇਸ਼ਨ ਬਿਊਰੋ ਬਣਵਾਇਆ ਸੀ, ਜਿਸ ਦਾ ਮੈਨੂੰ ਸਕੱਤਰ ਥਾਪਿਆ ਗਿਆ। ਅਗਸਤ 1948 ਦੀ 16 ਤਰੀਕ ਨੂੰ ਚੱਲ ਕੇ ਮੈਂ ਸਿੱਧਾ ਸ਼ਿਮਲੇ ਆਇਆ ਅਤੇ 19 ਅਗਸਤ ਨੂੰ ਸਕੱਤਰੀ ਦਾ ਚਾਰਜ ਲੈ ਲਿਆ। ਮਹਿਕਮੇ ਵਿੱਚ ਦੋ ਹਿੰਦੀ ਦੇ ਐਡੀਟਰ ਸਨ ਅਤੇ ਦੋ ਪੰਜਾਬੀ ਦੇ। ਅਸੀਂ ਹਿੰਦੀ ਅਤੇ ਪੰਜਾਬੀ ਸਾਹਿਤਾਂ ਦੇ ਇਤਿਹਾਸ ਲਿਖਵਾਉਣੇ ਆਰੰਭੇ ਅਤੇ ਉਹਨਾਂ ਲਈ ਸਕੀਮਾਂ ਉਲੀਕ ਕੇ ਕਾਂਢਵਾਰ ਲਿਖਾਰੀ ਨਿਯਤ ਕੀਤੇ। ਇੱਕ ਅੰਗਰੇਜ਼ੀ ਪੰਜਾਬੀ ਡਿਕਸ਼ਨਰੀ ਤਿਆਰ ਕਰਨ ਲਈ ਕੋਸ਼ਕਾਰ ਮੁਕੱਰਰ ਕੀਤੇ। ਉਹਨਾਂ ਕੋਸ਼ਕਾਰਾਂ ਦੇ ਕੰਮ ਨੂੰ ਸੋਧਣ ਅਤੇ ਐਡਿਟ ਕਰਨ ਦਾ ਕੰਮ ਮੈਂ ਆਪਣੇ ਜ਼ਿੰਮੇ ਲਿਆ। ਹਜੇ ਮੈਂ ਮਸਾਂ 3 ਕੁ ਮਹੀਨੇ ਕੱਟੇ ਹੋਣਗੇ ਜਦੋਂ ਪਟਿਆਲਾ ਸਰਕਾਰ ਦੇ ਕਰਤਾ ਧਰਤਾ ਸਰਦਾਰ ਗਿਆਨ ਸਿੰਘ ਜੀ ਰਾੜੇ ਵਾਲੇ ਮੈਨੂੰ ਲੈਣ ਆ ਗਏ। ਉਹਨਾਂ ਨੇ ਮੇਰੇ ਪਾਸ ਗਿਆਨੀ ਗੁਰਦਿੱਤ ਸਿੰਘ ਜੀ ਨੂੰ ਭੇਜਿਆ, ਜੋ ਅੱਗੇ ਹੀ ਮੇਰੇ ਜਾਣੂ ਸਨ। ਉਹਨਾਂ ਦੇ ਰਾਹੀਂ ਸਰਦਾਰ ਗਿਆਨ ਸਿੰਘ ਜੀ ਨਾਲ ਮੇਰਾ ਮੇਲ ਹੋਇਆ। ਗਿਆਨੀ ਜੀ ਦੀਆਂ ਗੱਲਾਂ ਰਾਹੀਂ ਮੈਂ ਅੱਗੇ ਹੀ ਸਰਦਾਰ ਜੀ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋ ਚੁੱਕਾ ਸਾਂ। ਉਹਨਾਂ ਦਾ ਆਖਿਆ ਮੈਨੂੰ ਪੱਥਰ ਤੇ ਲੀਕ ਵਾਂਗ ਜਾਪਿਆ। ਉਹਨਾਂ ਨੇ ਕਿਹਾ, ਅਸੀਂ ਤੁਹਾਨੂੰ ਲੈਣ ਆਏ ਹਾਂ। ਸਾਡੇ ਪਾਸ ਤਿੰਨ ਥਾਵਾਂ ਹਨ, ਇੱਕ ਵਿੱਦਿਅਕ ਮਹਿਕਮੇ ਦੀ ਡਾਇਰੈਕਟਰੀ, ਦੂਜੀ ਪੰਜਾਬੀ ਮਹਿਕਮੇ ਦੀ ਸਕੱਤਰੀ ਤੇ ਤੀਜੀ ਮਹਿੰਦਰਾ ਕਾਲਜ ਦੀ ਪ੍ਰਿੰਸੀਪਲੀ। ਇਹਨਾਂ ਵਿੱਚੋਂ ਕੋਈ ਇੱਕ ਲੈ ਲਓ। ਮੈਂ ਕਿਹਾ, ਮੈਨੂੰ ਤਾਂ ਕਾਲਜ ਦੀ ਪ੍ਰਿੰਸੀਪਲੀ ਠੀਕ ਰਹੇਗੀ, ਕਿਉਂਕਿ ਉਸ ਨਾਲ ਲਾਇਬ੍ਰੇਰੀ ਹੁੰਦੀ ਹੈ, ਜਿਸ ਦੀ ਸਹਾਇਤਾ ਨਾਲ ਮੈਂ ਪੜ੍ਹ ਲਿਖ ਸਕਦਾ ਹਾਂ। ਨਾਲੇ ਸਾਹਿਤ ਪੜ੍ਹਾਉਣ ਦਾ ਝੱਸ ਹਜੇ ਬਾਕੀ ਹੈ। ਸੋ ਮਹਿੰਦਰਾ ਕਾਲਜ ਦੀ ਪ੍ਰਿੰਸੀਪਲੀ ਦਾ ਖਿਆਲ ਪੱਕਾ ਹੋਇਆ, ਪਰ ਨਾਲ ਹੀ ਮੈਂ ਕਿਹਾ ਕਿ ਅਗਲੇ ਪ੍ਰਿੰਸੀਪਲ ਨੂੰ ਉੱਕਾ ਹੀ ਨਾ ਹਟਾ ਦਿੱਤਾ ਜਾਵੇ, ਸਗੋਂ ਉਸ ਨੂੰ ਉੱਚਾ ਕੇ ਡਾਇਰੈਕਟਰ ਦਾ ਅਹੁਦਾ ਦਿੱਤਾ ਜਾਵੇ। ਇਸ ਵਿੱਚ ਔਖਿਆਈ ਇਹ ਸੀ ਕਿ ਮਿਸਟਰ ਭੱਟਾਚਾਰੀਆ, ਜੋ ਅੱਗੇ ਪ੍ਰਿੰਸੀਪਲ ਲੱਗਾ ਹੋਇਆ ਸੀ, ਡਾਇਰੈਕਟਰੀ ਤੋਂ ਹੇਠਾਂ ਲਾਹ ਕੇ ਪ੍ਰਿੰਸੀਪਲ ਬਣਾਇਆ ਗਿਆ ਸੀ। ਖੈਰ, ਕਰਦਿਆਂ ਕਰਾਂਦਿਆਂ ਕੁਝ ਦੇਰ ਲੱਗੀ, ਪਰ ਸਰਦਾਰ ਗਿਆਨ ਸਿੰਘ ਜੀ ਨੇ ਗੱਲ ਸਿਰੇ ਚਾੜ੍ਹ ਦਿੱਤੀ। ਜਦ ਮੈਂ ਆਪਣੇ ਕਿਰਪਾਲੂ ਮਿੱਤਰ ਜਸਟਿਸ ਤੇਜਾ ਸਿੰਘ ਜੀ ਨੂੰ ਅਸਤੀਫਾ ਲਿਖ ਕੇ ਭੇਜਿਆ ਤਾਂ ਉਹ ਕੁਝ ਗੁੱਸੇ ਹੋਏ। ਉਹਨਾਂ ਦਾ ਗੁੱਸਾ ਵਾਜਬੀ ਸੀ। ਉਹਨਾਂ ਨੇ ਹੀ ਯਤਨ ਕਰਕੇ ਮੇਰੇ ਲਈ ਯੂਨੀਵਰਸਿਟੀ ਵਿੱਚ ਥਾਂ ਬਣਾਈ ਸੀ ਅਤੇ ਪੰਜਾਬੀ ਦੇ ਵਾਧੇ ਲਈ ਮੈਨੂੰ ਜਾਣ ਕੇ ਬਿਊਰੋ ਦਾ ਕੰਮ ਆਰੰਭਿਆ ਸੀ। ਮੇਰਾ ਉਹਨਾਂ ਨਾਲ ਸਲਾਹ ਕੀਤੇ ਬਿਨਾਂ ਝਟਪਟ ਹੋਰ ਪਾਸੇ ਛਿੜ ਜਾਣਾ ਉਹਨਾਂ ਦੇ ਸ਼ੁਭ ਇਰਾਦਿਆਂ ਨੂੰ ਸੱਟ ਮਾਰਨੀ ਸੀ। ਨਾਲ ਉਹਨਾਂ ਨੇ ਅੱਗੇ ਖਿਆਲ ਪ੍ਰਗਟ ਕੀਤਾ ਸੀ ਕਿ ਰਿਆਸਤ ਦੀ ਨੌਕਰੀ ਵਿੱਚ ਕਈ ਤਰ੍ਹਾਂ ਦੀ ਗੜਬੜ ਹੋ ਜਾਂਦੀ ਹੈ, ਇਸ ਲਈ ਵੀ ਉਹ ਮੇਰੇ ਪਟਿਆਲੇ ਜਾਣ ਨੂੰ ਚੰਗਾ ਨਹੀਂ ਸਮਝਦੇ ਸਨ। ਮੈਂ ਉਹਨਾਂ ਦਾ ਖੱਤ ਪੜ੍ਹ ਕੇ ਦਰਵ ਗਿਆ ਅਤੇ ਆਪਣਾ ਅਸਤੀਫਾ ਵਾਪਸ ਲੈਣ ਲਈ ਲਿਖ ਭੇਜਿਆ, ਪਰ ਜਸਟਿਸ ਸਾਹਿਬ ਨੇ ਲਿਖਿਆ ਕਿ ਹੁਣ ਮਾਮਲਾ ਬਹੁਤ ਹੱਦ ਤੱਕ ਤੈਅ ਹੋ ਚੁੱਕਾ ਹੈ, ਇਸ ਲਈ ਭਾਵੇਂ ਤੁਹਾਡਾ ਜਾਣਾ ਗਲਤੀ ਹੈ, ਫਿਰ ਵੀ ਜਾਣਾ ਹੀ ਬਣਦਾ ਹੈ। ਸੋ ਸਰ ਜੀਆ ਲਾਲ ਵਿੱਦਿਅਕ ਸਕੱਤਰ ਦੇ ਰਾਹੀਂ ਪਟਿਆਲਾ ਸਰਕਾਰ ਨਾਲ ਲਿਖਤ ਪੜਤ ਹੋ ਕੇ 3 ਸਾਲ ਦੇ ਕੰਟਰੈਕਟ ਉੱਤੇ ਮੈਂ ਮਹਿੰਦਰਾ ਕਾਲਜ ਦਾ ਪ੍ਰਿੰਸੀਪਲ ਥਾਪਿਆ ਗਿਆ। ਮੈਂ 1 ਜਨਵਰੀ 1946 ਨੂੰ ਪਟਿਆਲੇ ਪੁੱਜਾ ਤੇ 2 ਜਨਵਰੀ ਨੂੰ ਕਾਲਜ ਦਾ ਚਾਰਜ ਲੈ ਲਿਆ।
ਵਿਦਿਆਰਥੀਆਂ ਦੀ ਗਿਣਤੀ 600 ਤੋਂ 1200 ਤੱਕ ਪਹੁੰਚ ਗਈ। ਮੈਂ ਕਾਲਜ ਵਿੱਚ ਆ ਕੇ ਵੇਖਿਆ ਕਿ ਹਾਲਾਤ ਬਹੁਤੇ ਸੁਧਰੇ ਹੋਏ ਨਹੀਂ, ਇਸ ਲਈ ਵਿਦਿਆਰਥੀਆਂ ਨੂੰ ਵਿਹਲੜ ਬਣਨ ਤੋਂ ਰੋਕਣ ਦੇ ਸਾਧਨ ਸੋਚੇ ਅਤੇ ਉਹਨਾਂ ਦੇ ਦਿਲ ਦਿਮਾਗ ਲਈ ਹੁਨਰੀ ਅਤੇ ਸਾਹਿਤਿਕ ਸ਼ੁਗਲ ਪੈਦਾ ਕੀਤੇ। ਕਾਲਜ ਵਿੱਚ ਅੰਗਰੇਜ਼ੀ, ਹਿੰਦੀ ਅਤੇ ਪੰਜਾਬੀ ਦੇ ਨਾਚ ਕਰਵਾਏ ਅਤੇ ਸੰਗੀਤਕ ਜਲਸੇ ਕੀਤੇ, ਜਿਨ੍ਹਾਂ ਦੀ ਪਬਲਿਕ ਵੱਲੋਂ ਚੋਖੀ ਪ੍ਰਸ਼ੰਸਾ ਹੋਈ। ਰੋਟਰੀ ਕਲੱਬ, ਜਿਸ ਦਾ ਮੈਂ ਮੈਂਬਰ ਚੁਣਿਆ ਗਿਆ ਸਾਂ, ਅਤੇ ਹੋਰ ਸਰਕਾਰੀ ਤੇ ਗੈਰ ਸਰਕਾਰੀ ਸੰਸਥਾਵਾਂ ਆਪਣਿਆਂ ਜਲਸਿਆਂ ਦੀ ਰੌਣਕ ਵਧਾਉਣ ਲਈ ਸਾਡੇ ਤਿਆਰ ਕੀਤੇ ਹੋਏ ਕਲਾਕਾਰਾਂ ਦੀ ਮੰਗ ਕਰਨ ਲੱਗੀਆਂ। ਮੈਂ ਕਾਲਜ ਦੀ ਪੜ੍ਹਾਈ ਅਤੇ ਖੇਡਾਂ ਦੇ ਵਾਧੇ ਲਈ ਕਈ ਸਾਧਨ ਵਰਤੇ। ਹਿੰਦੀ ਅਤੇ ਪੰਜਾਬੀ ਦੇ 2 ਐਮ.ਏ. ਖੋਲ੍ਹੇ ਗਏ ਅਤੇ ਉਹਨਾਂ ਦੀ ਪੜ੍ਹਾਈ ਦੇ ਚੰਗੇ ਇੰਤਜ਼ਾਮ ਲਈ ਲਾਇਕ ਪ੍ਰੋਫੈਸਰ ਲਾਏ ਗਏ। ਸਾਇੰਸ ਵਾਲੇ ਪਾਸੇ ਬੀ.ਐਸ.ਸੀ. ਦੀਆਂ ਕਲਾਸਾਂ ਚਲਾਈਆਂ ਗਈਆਂ ਅਤੇ ਉਹਨਾਂ ਲਈ ਵੱਡੇ ਪੈਮਾਨੇ 'ਤੇ ਲੈਬੋਰਟਰੀਆਂ ਉਸਾਰੀਆਂ ਗਈਆਂ। ਇਮਤਿਹਾਨਾਂ ਦੇ ਨਤੀਜੇ ਵੀ ਸੁਧਰਨ ਲੱਗੇ। ਐਮ.ਏ. ਕਲਾਸਾਂ ਦੇ ਨਤੀਜੇ ਆਮ ਤੌਰ 'ਤੇ 100 ਪ੍ਰਤੀ 100 ਹੁੰਦੇ ਅਤੇ ਬੀ.ਏ. ਵਿੱਚ ਜਿੱਥੇ ਅੱਗੇ ਥੋੜ੍ਹੇ ਪਾਸ ਹੁੰਦੇ ਸਨ, 80% ਤੋਂ ਵਧੀਕ ਪਾਸ ਹੋਣ ਲੱਗੇ। ਖੇਡਾਂ ਵਿੱਚ ਮਹਿੰਦਰਾ ਕਾਲਜ ਦਾ ਕਿਧਰੇ ਨਾਂ ਨਹੀਂ ਸੀ ਆਉਂਦਾ। His Highness ਨੇ ਮੈਨੂੰ ਬੁਲਾ ਕੇ ਕਿਹਾ, ਕਾਲਜ ਦੀਆਂ ਖੇਡਾਂ ਦਾ ਬਿਹਤਰ ਇੰਤਜ਼ਾਮ ਹੋਣਾ ਚਾਹੀਏ। ਇਹ ਕਾਲਜ ਤੀਜੇ ਨੰਬਰ 'ਤੇ ਆਇਆ, ਕੀ ਇਹ ਪਹਿਲੇ ਨੰਬਰ 'ਤੇ ਨਹੀਂ ਆ ਸਕਦਾ? ਮੈਂ ਬੇਨਤੀ ਕੀਤੀ, ਕਿਉਂ ਨਹੀਂ, ਜ਼ਰੂਰ ਹੋ ਸਕਦਾ ਹੈ, ਜੇਕਰ ਪ੍ਰੋਫੈਸਰ ਹਰਬੇਲ ਸਿੰਘ, ਜੋ ਫਰੀਦਕੋਟ ਕਾਲਜ ਵਿੱਚ ਲੱਗਾ ਹੋਇਆ ਹੈ, ਮੈਨੂੰ ਦਿੱਤਾ ਜਾਏ। ਮਹਾਰਾਜਾ ਸਾਹਿਬ ਨੇ ਖਾਸ ਹੁਕਮ ਚਾੜ੍ਹ ਕੇ ਉਸ ਦੀ ਤਬਦੀਲੀ ਮਹਿੰਦਰਾ ਕਾਲਜ ਵਿੱਚ ਕਰਵਾਈ, ਜਿਸ ਨਾਲ ਥੋੜ੍ਹੇ ਦਿਨਾਂ ਵਿੱਚ ਹੀ ਸਾਰੀਆਂ ਖੇਡਾਂ ਦੀ ਕਾਇਆ ਪਲਟ ਗਈ। ਜਿੱਥੇ 13 ਸਾਲ ਦੀ ਹਾਕੀ ਦੀ ਟਰਾਫੀ ਖਾਲਸਾ ਕਾਲਜ ਅੰਮ੍ਰਿਤਸਰ ਦੇ ਪਾਸ ਰਹੀ ਸੀ, ਉੱਥੇ ਪਹਿਲੀ ਵਾਰ ਮਹਿੰਦਰਾ ਕਾਲਜ ਜਿੱਤ ਲਿਆਇਆ ਤੇ ਇੱਕੋ ਸਾਲ ਵਿੱਚ 4 ਹੋਰ ਟਰਾਫੀਆਂ ਜਿੱਤੀਆਂ। ਯੂਨੀਵਰਸਿਟੀ ਟੂਰਨਾਮੈਂਟ ਵਿੱਚ ਜਿੱਥੇ ਖਾਲਸਾ ਕਾਲਜ ਹਮੇਸ਼ਾ ਅੱਵਲ ਰਹਿੰਦਾ ਸੀ, ਉਸ ਦੀ ਥਾਂ ਮਹਿੰਦਰਾ ਕਾਲਜ ਨੇ ਪਹਿਲਾਂ ਪਹਿਲ ਮੱਲੀ ਅਤੇ ਖਾਲਸਾ ਕਾਲਜ ਦੇ 26 ਪੁਆਇੰਟਾਂ ਦੇ ਟਾਕਰੇ 'ਤੇ 68 ਪੁਆਇੰਟ ਪ੍ਰਾਪਤ ਕੀਤੇ। ਐਥਲੈਟਿਕਸ ਵਿੱਚ ਇੱਕ ਵੇਰ 6 ਨਵੇਂ ਰਿਕਾਰਡ ਕਾਇਮ ਕੀਤੇ। ਇਹਨਾਂ ਅਦੁੱਤੀ ਜਿੱਤਾਂ ਉੱਤੇ his Highness, ਵਿੱਦਿਆ ਮੰਤਰੀ, ਵਿੱਦਿਅਕ ਸਕੱਤਰ, ਵਿੱਦਿਅਕ ਡਾਇਰੈਕਟਰ ਅਤੇ ਕਾਂਗਰਸ ਦੇ ਪ੍ਰਧਾਨ ਮਿਸਟਰ ਦਿਰਸ਼ਭਾਨ ਵੱਲੋਂ ਵਧਾਈ ਦੀਆਂ ਤਾਰਾਂ 'ਤੇ ਖੱਤ ਆਏ। ਜਦ 1951 ਵਿੱਚ ਮਹਾਰਾਜਾ ਸਾਹਿਬ ਵਾਰਸ਼ਿਕ ਇਨਾਮਾਂ ਦੀ ਵੰਡ ਕਰਨ ਆਏ ਤਾਂ ਉਹਨਾਂ ਨੇ ਬਹੁਤ ਪ੍ਰਸੰਨਤਾ ਨਾਲ ਇਹ ਵਾਕ ਉਚਾਰਿਆ, ਮੈਂ ਪਿਛਲੇ ਸਾਲ ਹੀ ਪ੍ਰਿੰਸੀਪਲ ਸਾਹਿਬ ਨੂੰ ਕਿਹਾ ਸੀ ਕਿ ਇਸ ਕਾਲਜ ਨੂੰ ਪਹਿਲੇ ਦਰਜੇ 'ਤੇ ਲਿਆਓ। ਮੈਨੂੰ ਬੇਅੰਤ ਖੁਸ਼ੀ ਹੈ ਕਿ ਉਹਨਾਂ ਨੇ ਮੇਰੀ ਇਹ ਉਮੀਦ ਇੱਕੋ ਸਾਲ ਦੇ ਅੰਦਰ ਅੰਦਰ ਪੂਰੀ ਕਰ ਦਿੱਤੀ ਹੈ। ਇਤਨੀ ਪ੍ਰਸ਼ੰਸਾ ਦੇ ਹੁੰਦਿਆਂ ਮੈਨੂੰ ਗਰਮੀ ਦੀਆਂ ਛੁੱਟੀਆਂ ਵਿੱਚ ਨੌਕਰੀਓਂ ਜਵਾਬ ਮਿਲ ਗਿਆ। ਮੇਰਾ ਨਾਂ ਕਾਲਜ ਦੀ ਪ੍ਰਿੰਸੀਪਲੀ ਆਦਿ ਤੋਂ ਹਟਾਉਣ ਦਾ ਫੈਸਲਾ his Highness ਸ਼੍ਰੀ ਰਾਮ ਪ੍ਰਮੁੱਖ ਦੇ ਨਾਂ ਹੇਠ ਕੀਤਾ ਗਿਆ ਸੀ, ਜਿਨ੍ਹਾਂ ਨੇ ਮੈਨੂੰ ਅਤੀ ਪਿਆਰ ਨਾਲ 5 ਜਨਵਰੀ 1952 ਨੂੰ ਇਉਂ ਖੱਤ ਲਿਖਿਆ।
ਮੇਰੇ ਪਿਆਰੇ ਤੇਜਾ ਸਿੰਘ, ਮੈਂ ਬਹੁਤ ਅਫਸੋਸ ਕਰਦਾ ਹਾਂ ਕਿ ਤੁਹਾਡੇ ਰਿਟਾਇਰ ਹੋਣ ਤੋਂ ਬਾਅਦ ਮੈਂ ਹੁਣ ਤੱਕ ਤੁਹਾਨੂੰ ਮਿਲ ਨਹੀਂ ਸਕਿਆ। ਮੈਨੂੰ ਇਸ ਗੱਲ ਤੇ ਡਾਢੀ ਮਾਯੂਸੀ ਹੈ ਕਿ ਮੇਰੀ ਗੌਰਮੈਂਟ ਤੁਹਾਡੀ ਸੇਵਾ ਤੋਂ ਕੁਝ ਚਿਰ ਹੋਰ ਲਾਭ ਨਹੀਂ ਉਠਾ ਸਕੀ। ਤੁਹਾਡੀ ਪ੍ਰਿੰਸੀਪਲੀ ਦੇ ਸਮੇਂ ਮਹਿੰਦਰਾ ਕਾਲਜ ਨੇ ਪੜ੍ਹਾਈ ਅਤੇ ਖੇਡਾਂ ਵਾਲੇ ਦੋਹਾਂ ਪਾਸਿਆਂ ਤੋਂ ਅਤਿਅੰਤ ਤਰੱਕੀ ਕੀਤੀ ਹੈ, ਜਿਸ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਤੁਹਾਡੀ ਕਾਰਗੁਜ਼ਾਰੀ ਨਿਰੀ ਬੱਚਿਆਂ ਦੀ ਪੜ੍ਹਾਈ ਤੱਕ ਮਹਿਦੂਦ ਨਹੀਂ ਸੀ, ਸਗੋਂ ਤੁਸੀਂ ਸਾਹਿਤਿਕ ਕੰਮ ਵੀ ਮਹਾਨ ਕੀਤਾ ਹੈ। ਮੈਨੂੰ ਪਤਾ ਹੈ ਕਿ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅੰਗਰੇਜ਼ੀ ਵਿੱਚ ਉਲੱਥਾ ਕਰ ਰਹੇ ਹੋ। ਕਿਰਪਾ ਕਰਕੇ ਇਹ ਕੰਮ ਜਾਰੀ ਰੱਖੋ। ਇਹ ਪੰਥ ਅਤੇ ਹੋਰਨਾਂ ਦੀ ਮਹਾਨ ਸੇਵਾ ਹੋਵੇਗੀ। ਮੇਰੀਆਂ ਚੰਗੀਆਂ ਤੋਂ ਚੰਗੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਹਨ। ਜੇਕਰ ਇਸ ਕੰਮ ਵਿੱਚ ਮੈਂ ਤੁਹਾਡੀ ਕੋਈ ਮਦਦ ਕਰ ਸਕਦਾ ਹਾਂ ਤਾਂ ਆਸ਼ਾ ਹੈ ਤੁਸੀਂ ਮੈਨੂੰ ਜ਼ਰੂਰ ਦੱਸੋਗੇ। ਸਤਿ ਸ਼੍ਰੀ ਅਕਾਲ। ਤੁਹਾਡਾ ਸ਼ੁਭ ਚਿੰਤਕ ਯਾਦਵਿੰਦਰ ਸਿੰਘ। ਮੇਰੇ ਮਨ ਦੀ ਸ਼ਾਂਤੀ ਲਈ ਇਹ ਕਾਫੀ ਹੈ। ਨਾਲੇ ਸਰਦਾਰ ਗਿਆਨ ਸਿੰਘ ਜੀ ਨੇ ਆਪਣਾ ਸਮਾਨੀਆ ਗੇਟ ਵਾਲਾ ਮਕਾਨ ਮੈਨੂੰ ਰਹਿਣ ਵਾਸਤੇ ਦੇ ਦਿੱਤਾ, ਜਿੱਥੇ ਬਹਿ ਕੇ ਮੈਂ ਆਪਣੀ ਕਹਾਣੀ ਲਿਖ ਰਿਹਾ ਹਾਂ। 30 ਮਾਰਚ 1956 ਨੂੰ ਪੈਪਸੂ ਸਰਕਾਰ ਨੇ ਆਪਣੇ ਪੰਜਾਬੀ ਮਹਿਕਮੇ ਵੱਲੋਂ ਮੈਨੂੰ ਅਭਿਨੰਦਨ ਗ੍ਰੰਥ ਪੇਸ਼ ਕਰਕੇ ਜੋ ਮੇਰਾ ਸਨਮਾਨ ਕੀਤਾ ਹੈ, ਉਸਨੇ ਅਗਲੀਆਂ ਪਿਛਲੀਆਂ ਸਭ ਕਸਰਾਂ ਕੱਢ ਦਿੱਤੀਆਂ ਹਨ। ਧੰਨਵਾਦ।